ਮੋਟਰਸਾਈਕਲ ਸਾਡੇ ਮੋਟਰਸਾਈਕਲ ਭੰਨ ਦਿੱਤੇ ਨੇ ਸਾਰੇ। ਸਾਡੇ ਹਰੋਰੀ ਮਢੀੜ ਇਕੱਠੀ ਹੋ ਗਏ ਨੇ, ਪੰਜਾਹ ਘਰ ਦੇ ਆਈਆਂ ਵਿੱਚ। ਸਾਡੀ ਸੁਣਵਾਈ ਕਰੋ ਸਾਵੇਂ ਵਿੱਚ ਘਰ।
ਹਾਂ।
ਪਿੰਡ ਸਾਡਾ ਭੱਗੂਪੁਰ ਜੀ।
ਤੇ ਪਿਸਤੌਲ ਇਹਨਾਂ ਦੇ ਕੋਲੇ, ਸਾਡਾ ਸਾਰਾ ਘਰ ਢਾਹ ਵਾ।
ਸਭ ਝੂਠ ਮਾਰਾਂ ਦਾ, ਸਾਰੇ ਝੂਠ ਮਾਰਾਂ ਦਾ, ਕੋਈ ਪਿਸਤੌਲ ਨਹੀਂ।
ਹੂੰ।
ਆਲੂ ਚੁਣ ਕੇ ਰੋਟੀ ਖਾਈ ਦੀ ਤੇ ਅਸੀਂ ਪਿਸਤੌਲ ਕਿੱਥੋਂ ਗਰੀਬਾਂ ਨੇ ਕੱਢਣੇ? ਇਹ ਨਜਾਇਜ਼ ਬੱਚਿਆਂ ਨੂੰ।
ਜਿਹੜਾ ਨਜਾਇਜ਼ ਇਹਨਾਂ ਦੀ ਆਪਸੀ ਆਪਸੀ ਲੜਾਈ ਵਿੱਚ ਸਾਡਾ ਘਰ ਢਾਹ ਢਾਹ ਦਿੱਤਾ, ਸਾਡੇ ਘਰ ਦੇ ਉੱਤੇ ਇੱਟਾਂ ਰੋੜੇ ਚੜਾਏ ਸੀ।
ਨਹੀਂ, ਉਹਨਾਂ ਦੇ ਘਰ ਨਹੀਂ। ਜੋ ਜਦੋਂ ਜ- ਲੜਾਈ ਹੋਣ ਲੱਗ ਪਵੇ ਉਦੋਂ ਨਹੀਂ ਪਤਾ ਲੱਗਦਾ ਕਿਹਨੂੰ ਵੱਜ ਜਾਣੀ ਕਿਹਨੂੰ ਨਹੀਂ।
ਹੂੰ।
ਆ ਸਾਡੇ ਘਰ ਦਾ ਹਾਲ ਵੇਖੋ ਕੀ ਬਣਿਆ, ਸਾਡਾ ਘਰ ਭੰਨ ਦਿੱਤਾ, ਸਾਡੇ ਸ਼ੀਸ਼ੇ ਟੁੱਟ।
ਤੇ ਲਾਹੌਰੀ ਜਿਹੜਾ ਬਿੰਬਰ ਏ, ਉਹ ਇਸ਼ਾਰਾ ਕਰਦਾ।
ਆ ਲਾਹੌਰਾ ਮੈਂਬਰ ਏ, ਉਹਨੇ ਸਾਡੇ ਉਹ ਗੇੜ ਵੱਢ ਦਿੱਤਾ ਹੈ।
ਹੂੰ।
ਸਾਡੇ ਘਰ ਦੇ ਪਿਓ ਪੁੱਤਰਾਂ ਨੇ ਗੇੜ ਵੱਢ ਨੇ ਮੈਂਬਰ ਏ, ਉਹ ਬਣਿਆ ਗੈਂਗਸਟਰ, ਉਹ ਬੜੇ ਉਹਨੇ ਹੱਲਾ ਸ਼ੇਰੀ ਦਿੰਦਾ, ਲਲਕਾਰਾ ਮਾਰਦਾ, ਆਂਦਾ ਫੜ ਲਓ ਇਹਨਾਂ ਨੂੰ, ਆਂਦਾ ਇਹਨਾਂ ਦਾ ਘਰ ਸਾੜ ਦਿਓ, ਇਹਨਾਂ ਦੇ ਘਰ ਨੂੰ ਅੱਗ ਲਾ ਦਿਓ।
ਹੂੰ।
ਉਹ- ਉਹਨੇ
ਤੇ ਲਾਹੌਰਾ ਮੈਂਬਰ ਤੁਹਾਡੇ ਨਾਲ ਕਦੀ ਤੁਹਾਡੇ ਨਾਲ ਕਦੀ ਲੜਾਈ ਹੋਈ ਲਾਹੌਰ ਮੈਂਬਰ?
ਲਾਹੌਰੇ ਮੁੰਡੇ ਨਾਲ ਸਾਡੇ ਮੁੰਡਿਆਂ ਦੀ ਲੜਾਈ ਹੋਈ, ਉਹਨਾਂ ਤੋਂ ਗਾਂਹ ਦੀਆਂ ਬੱਚਿਆਂ ਦੀ ਲੜਾਈ। ਉਹਨੇ ਉਹਨੇ ਆਪਣੇ ਜ- ਨੇ ਰਿਸ਼ਤੇਦਾਰ ਨੇ ਉਹਨਾਂ ਦੀ ਮਦਦ ਉਹ ਕਰਦਾ, ਸਾਡੀ ਕੋਈ ਕਰਦਾ ਨਹੀਂ, ਕੋਈ ਸੁਣਵਾਈ ਨਹੀਂ ਸਾਡੀ ਹੁੰਦੀ ਜੀ।
ਸਰਪੰਚ ਵੀ ਉਹਨਾਂ ਦਾ ਹੀ।
ਬੱਚਿਆਂ ਦੀ ਕਿਤੇ ਬਾਹਰ ਗੱਲੇ ਬਹਿਣ ਤੋਂ ਤਾਂਸ਼ ਤੋਂ ਹੋਈ ਏ, ਸਾਨੂੰ ਨਹੀਂ ਜੇ ਪਤਾ, ਅਸਾਂ ਘਰੇ ਅਸਾਂ, ਸਾਨੂੰ ਨਹੀਂ ਇਹ ਗੱਲ ਦਾ ਪਤਾ।
ਜਿਹੜਾ ਰਾਜੂ ਕਹਿੰਦੀ ਮੁੰਡਾ ਤੁਹਾਡਾ ਹੈਗਾ ਜਿਹੜਾ ਕਹਿੰਦੇ ਵੀ ਪਿਸਤੌਲ ਕੱਢ ਕੱਢ ਕੇ ਵਿਖਾਉਂਦਾ, ਗੋਲੀ ਚਲਾਈ
ਨਹੀਂ, ਕੋਈ ਨਹੀਂ।
ਨਹੀਂ, ਕੋਈ ਨਹੀਂ ਹੈਗਾ, ਨਜਾਇਜ਼ ਨਾਂ ਲਿਖਾਇਆ ਕੋਈ ਨਜਾਇਜ਼, ਇਹੋ ਜਿਹੇ ਮੁੰਡੇ ਸਾਡੇ ਨਹੀਂ ਹੈਗੇ, ਨਜਾਇਜ਼ ਨਾਂ ਲਾਉਂਦਾ ਇਹ।
ਉਹਨਾਂ ਨੇ, ਇਹ ਗੋਲੀ ਚੱਲੀ ਆ।
ਲਾਹੌਰੀ ਚੱਲਣ ਡਈ ਸਾਰੀ।
ਉਹ ਲਾਹੌਰਾ ਕਰਾਉਂਦੇ ਆ, ਨਜਾਇਜ਼ ਮੁੰਡੇ ਰਖਾਉਂਦੇ ਆ। ਹੁਣ ਸ- ਹੁਣ ਇੱਥੇ ਪੁਲਿਸ ਆਈ ਤੇ ਕਹਿੰਦੇ ਨੇ ਇਹ ਨੰਗਾ ਮੁੰਡਾ ਹੋਉਂਦਿਆ ਸਿਕੰਦਰ ਨੰਗਾ ਹੋ ਗਿਆ, ਆਂਦਾ ਵੇਖੋ ਪਰਚੇ ਕਰਾਏ ਨੇ ਕਿ ਨਹੀਂ ਕਰਾਏ। ਹਾਂਜੀ, ਸਾਡੇ ਘਰ ਦੀ ਭੰਨ ਤੋੜ ਕੀਤੀ ਨੇ।
ਕਿਹਨੇ ਕੀਤੀ ਹੈ?
ਇਹ ਲਾਹੌਰਾਂ ਨੇ ਕਰਾਈ ਆ, ਉਹ ਗੇੜ ਲਾਹੌਰਾਂ ਨੇ ਵੱਢੀ, ਪਿਓ ਪੁੱਤਰਾਂ ਨੇ ਵੱਢਿਆ।
ਸਾਡਾ ਨਾਂ ਜੀ ਰਾਜੂ ਸਿੰਘ, ਭੱਗੂਪੁਰ ਬੇਟ ਪਿੰਡ ਸਾਡਾ।
ਕੀ ਹੈ? ਹਾਂ, ਕੀ ਮਸਲਾ ਜਿਹੜਾ?
ਸਰ, ਸਾਡੇ ਗਵਾਂਢੀਆਂ ਦੇ ਲਾਗੇ ਆਪੋ 'ਚ ਕੋਈ ਗਾਲ ਗਲੋਚੀ ਤੋਂ ਲੜਾਈ ਹੋਈ ਏ ਤੇ ਸਾਡਾ ਨਾ- ਨਜਾਇਜ਼ ਹੀ ਨ- ਨੁਕਸਾਨ ਕਰ ਦਿੱਤਾ ਨਾ।
ਹੂੰ। ਕਿੰਨਾ ਕੀਤਾ?
ਇਹ ਸਰ ਜਿਹੜੇ ਗੁੰਡਾਗਰਦੀ ਪਾਰਟੀ ਬਣੀ, ਸ਼ਰੇਆਮ ਸਰ ਪਿਸਤੌਲ ਲੈ ਕੇ ਲਈ ਫਿਰਦੇ ਨੇ, ਕੋਈ ਇੱਥੇ ਸੁਣਾਈ ਨਹੀਂ ਹੈਗੀ ਸਾਡੀ।
ਕੌਣ ਕੌਣ, ਕੀ ਨਾਂ ਕੀ ਉਹਨਾਂ ਦੇ?
ਇਹ ਬਿੰਦਰ ਸਿੰਘ, ਦਰਸ਼ਨ ਸਿੰਘ ਦਾ ਤੇ ਜਸਵਿੰਦਰ ਸਿੰਘ, ਸੁੱਚਾ ਸਿੰਘ ਦਾ, ਸ਼ਿੰਦਾ ਸਿੰਘ, ਘੁੱਕ ਸਿੰਘ।
ਹੋਰ? ਹੂੰ ਹੂੰ।
ਸਰ, ਇਹ ਦਸ ਪੰਦਰਾਂ ਮੁੰਡੇ ਨੇ, ਇਹ ਗੈਂਗਸਟਰ ਬਣੇ ਨੇ। ਇਹ ਕਿਰਪਾਨਾਂ ਤੇ ਮ, ਰੋੜਾ ਰੱਪਾ ਸਾਡੇ ਘਰ ਬਹੁਤ ਨੁਕਸਾਨ ਕੀਤਾ। ਸਾਡੇ ਸ਼ੀਸ਼ੇ ਤੋੜ ਦਿੱਤੇ ਨੇ, ਸਾਡੇ ਕੰਧ ਉਤੋਂ ਤੇ ਚਾਰ ਚਾਰ ਫੁੱਟ ਕੀਤੀ ਸੀ, ਉਹ ਡੇਗ ਦਿੱਤੀ। ਸਰ, ਸਾਡਾ ਨੁਕਸਾਨ ਕੀਤਾ। ਸਾਡੇ ਨਿੱਕੇ ਨਿੱਕੇ ਬੱਚੇ ਨੇ, ਜੇ ਥੱਲੇ ਆਣ ਕੇ ਕੋਈ ਮਰ ਜਾਂਦਾ ਤੇ ਇਹਦੇ ਵਿੱਚ ਕਿਹੜਾ ਜ਼ਿੰਮੇਵਾਰ ਸੀ?
ਇਹ ਤੁਹਾਡਾ ਕੋਈ ਕਿਸੇ ਨਾਲ ਰੌਲੀ ਰੌਲਾ ਹੈਗਾ ਲੜਾਈ?
ਸਾਡਾ ਕੋਈ ਕਿਸੇ ਨਾਲ ਹੀ ਸਰ ਰੌਲਾ।
ਹਾਂ ਹਾਂ, ਇਹ ਤੁਹਾਡਾ ਕਿਉਂ ਨੁਕਸਾਨ ਕੀਤਾ ਗਿਆ?
ਸਾਡਾ ਨ- ਸਾਡੇ ਕੋਠੇ ਤੇ ਆਣ ਕੇ ਸਰ ਵਿਰੋਧੀ ਧਿਰ ਨੂੰ ਰੋੜੇ ਮਾਰਦੇ ਰਹੇ ਨੇ, ਨਾਲ ਸਾਡਾ ਨੁਕਸਾਨ ਕੀਤਾ ਨਾ।
ਅੱਛਾ।
ਹਾਂਜੀ।
ਹਾਂ।
ਸਾਡੇ ਕਮਰਿਆਂ ਤੇ ਆਣ ਕੇ ਹ- ਲਾਗੇ ਗਵਾਂਢੀਆਂ ਨੂੰ ਰੋੜੇ ਮਾਰਦੇ ਰਹੇ ਨੇ, ਇੱਟਾਂ ਰੋੜੇ, ਉਹੋ ਹੀ ਸਾ- ਸਾਡੇ ਇੱਟਾਂ ਰੋੜੇ ਮਾਰੇ ਨੇ।
ਹੂੰ ਹੂੰ।
ਸਾਡੀ ਨਾਲ ਹੀ ਇੱਕ ਕੰਧ ਡੇਗ ਦਿੱਤੀ, ਦੋ ਢਾਈ ਫੁੱਟ ਦੀ ਕੰਧ ਚਾਰ ਦੀਵਾਰੀ ਕੱਢੀ ਵੀ ਬੱਚਿਆਂ ਦੀ ਸੇਫਟੀ ਵਾਸਤੇ, ਤੇ ਉਹ ਵੀ ਨਾਲ ਡੇਗ ਦਿੱਤੀ ਨਾ।
ਅੱਛਾ ਜੀ।
ਸਾਡਾ ਨੁਕਸਾਨ ਕੀਤਾ। ਅਸੀਂ ਥਾਣੇ ਦਰਖਾਸਤ ਦਿੱਤੀ, ਸਾਡੀ ਕੋਈ ਸੁਣਵਾਈ ਨਹੀਂ ਹੈਗੀ।
ਅੱਛਾ, ਕੀ ਮਸਲਾ ਸੀ ਜਿਹੜਾ ਤੁਸੀਂ ਹੋਰ ਕੋਈ ਹਥਿਆਰ ਹਥੂਰ?
ਹਾਂਜੀ, ਹਥਿਆਰ ਸਰ, ਉਹ ਪਿਸਤੌਲ ਲਈ ਫਿਰਦਾ, ਵੀਡੀਓ ਸਾਡੇ ਕੋਲ ਹੈ, ਵੀਡੀਓ ਤੁਹਾਨੂੰ ਦਿਖਾ ਸਕਦੇ ਹਾਂ।
ਉਹ ਅਹ, ਉਹ ਹਥਿਆਰ ਨਾਲ ਤੁਹਾਡੇ ਤੇ ਚਲਾਉਂਦਾ ਕਿ ਚੱਲਿਆ ਵੀ ਕਿਸੇ ਤੋਂ ਤੁਹਾਡੇ?
ਸਾਡੇ ਤੇ ਚਲਾਉਣ ਲਈ ਲਿਆਂਦਾ ਸਰ ਉਹਨਾਂ, ਗੋਲੀ ਹਵਾਈ ਫਾਇਰ ਕੀਤਾ ਇੱਕ, ਚਲਾਈ ਗੋਲੀ ਸਰ।
ਨਹੀਂ ਚਲਾਈ ਵੀ ਆ? ਹਾਂ,
ਹਾਂ ਆਹ ਮੁੰਡੇ ਨੂੰ ਇੱਕ ਨੂੰ ਜ਼ਖਮੀ ਕੀਤਾ ਹੈ।
ਕਿਸੇ ਦੇ ਲੱਗੀ ਲੁੱਗੀ ਸੱਟ? ਅੱਛਾ,
ਹਾਂਜੀ, ਕਿਰਪਾਨਾਂ ਕਿਰਚਾਂ ਲੈ ਕੇ ਨਾਲ ਲਈ ਫਿਰਦੇ ਨੇ ਮੁੰਡੇ ਜਿਹੜੇ ਅੱਜ ਕੱਲ੍ਹ ਦੀ ਮੰਡੀਰ ਬਣੀ।
ਇਹ ਲੜਾਈ ਦੇ ਵਿੱਚ ਤੁਹਾਡਾ ਕੋਈ ਸੰਬੰਧ ਨਹੀਂ ਹੈਗਾ?
ਸਾਡਾ ਕੋਈ ਸਬੰਧ ਨਹੀਂ ਸਰ।
ਇਹ ਆਪਸ ਵਿੱਚ ਦੀ ਦੋਵਾਂ ਧਿਰਾਂ ਦੀ ਲੜਾਈ?
ਹਾਂ, ਦੋਵਾਂ ਧਿਰਾਂ ਦੀ ਲੜਾਈ।
ਹੁਣ ਕੀ ਮੰਗ ਕਰਦੇ ਤੁਸੀਂ ਇੱਥੇ ਆਏ ਥਾਣੇ?
ਹਾਂ, ਮੰਗ ਕਰਨੇ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਜਿਹੜੇ ਬੰਦੇ ਪਿਸਤੌਲ ਲਈ ਫਿਰਦੇ ਨੇ, ਕਰ ਕਿਰਚਾਂ ਲਈ ਫਿਰਦੇ ਨੇ, ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ।
ਹੂੰ
ਹਾਂਜੀ, ਗੁੰਡਾਗਰਦੀ ਬਣੀ ਜੀ ਸਾਡੇ ਪਿੰਡ ਦੇ ਵਿੱਚ।
ਥਾਣਾ ਕਿਹੜਾ ਪੈਂਦਾ?
ਥਾਣਾ ਭਿੰਡੀ ਸੈਦਾਂ।
ਕੀ ਮੈਂ ਕੀ ਕਿਹਾ ਐਸ ਐਚ ਓ ਸਾਹਿਬ ਨੇ?
ਐਸਐਸਓ ਸਾਹਿਬ ਦਰਖਾਸਤ ਫੜ ਕੇ ਬੈਠੇ ਨੇ, ਕੋਈ ਕਾਰਵਾਈ ਨਹੀਂ ਕਰਦੇ। ਅਸੀਂ ਆਖਿਆ ਦਰਖਾਸਤ ਤੇ ਮਾਰ ਕਰ ਦਿਓ, ਜੇ ਨਹੀਂ ਤੁਸੀਂ ਕਾਰਵਾਈ ਕਰਨੀ ਤਾਂ ਅਸੀਂ ਕੋਈ ਹੋਰ ਲੱਭੀਏ, ਕੋਈ ਡੀਸੀ ਦੇ ਪੀਸ ਹੋਈ, ਐਸਐਸਪੀ ਦੇ ਪੀਸ ਹੋਈ।
ਕਸ਼ਮੀਰ ਸਿੰਘ, ਪਿੰਡ ਭੱਗੂਪੁਰ ਬੇਟ।
ਕੀ ਮਸਲਾ ਜਿਹੜਾ ਅੱਜ ਤੁਸੀਂ ਕਹਿੰਦੇ?
ਮਸਲਾ ਸਾਡਾ ਸਵੇਰੇ ਹੀ ਵੀ ਕੋਈ ਸਾਡੇ ਪੈਲੀ ਦਾ ਝਗੜਾ, ਕੋਈ ਵੱਟ ਦਾ ਝਗੜਾ ਨਹੀਂਗਾ। ਇਹ ਇੱਕ ਮੁੰਡਾ ਸ਼ਰਾਬ ਪੀ ਕੇ, ਜਸਵਿੰਦਰ ਸਿੰਘ, ਸ਼ਰਾਬ ਪੀ ਕੇ ਸਾਡੇ ਘਰਾਂ ਨੂੰ ਗਾਲਾਂ ਕੱਢਦਾ ਤੇ ਮਾੜਾ ਚੰਗਾ ਬੋਲਦਾ ਕੁੜੀਆਂ ਨੂੰ ਵੀ, ਤੇ ਇਹਨਾਂ ਨੇ ਅੱਗੇ ਵੀ ਇੱਕ ਸਾਡੀ ਕੁੜੀ ਦੇ ਨਾਲ ਥੋੜ੍ਹੀ ਗਲਤੀ ਕੀਤੀ ਸੀ। ਤੇ ਉਹ ਇਸੇ ਗੱਲ ਤੋਂ ਮੁੜ ਕੇ ਆ- ਜਦੋਂ ਉਹਨਾਂ ਨੂੰ ਡੱਕਿਆ ਵੀ ਅਸੀਂ ਨਹੀਂ ਇਹ ਗੱਲ ਹੋਣ ਦੇਣੀ, ਤੇ ਇਹ ਮੁੜ ਕੇ ਸ਼ਰਾਬ ਪੀ ਕੇ ਸਾਰਾ ਜਿੰਨੇ ਬੰਦੇ ਆ, ਇਹ ਜਿਹਨੇ ਨਾਂ ਦਿੱਤੇ ਆ, ਸਾਰੇ ਸ਼ਰਾਬ ਪੀ ਕੇ ਆਣ ਕੇ ਘਰੇ ਗਾਲਾਂ ਕੱਢਦੇ ਆ ਤੇ ਗਲੀ ਸਾਡਾ ਸਾਰਾ ਪਰਿਵਾਰ ਗਲੀ ਦੇ ਵਿੱਚ ਘਰ ਆ ਤੇ ਗਲੀ ਦੇ ਵਿੱਚ ਹੀ ਗਾਲਾਂ ਕੱਢਦੇ ਆ।
ਹੂੰ
ਇਸੇ ਗੱਲ ਤੋਂ ਅਸੀਂ ਸਾਡਾ ਝਗੜਾ ਹੋਇਆ।
ਅੱਜ ਜਿਹੜੀ ਇਹਨਾਂ ਦੀ ਇਹ ਕਹਿੰਦੇ ਦੋਵਾਂ ਧਿਰਾਂ ਦੀ ਲੜਾਈ ਦੇ ਵਿੱਚ ਇਹਨਾਂ ਦਾ ਘਰ ਭੰਨਤਾ, ਇਹਨਾਂ ਦਾ ਕੋਈ ਦੋਸ਼ ਹੈਗਾ ਇਹਦੇ ਵਿੱਚ?
ਇਹਨਾਂ ਦਾ ਕੋਈ ਦੋਸ਼ ਨਹੀਂ, ਇਹਨਾਂ ਦਾ ਨਜਾਇਜ਼ ਉਹ ਉਹ ਪਾਰਟੀ ਨੇ ਘਰ ਭੰਨਿਆ। ਕਿਉਂ ਸਾਡੇ ਘਰ ਥੱਲੇ ਪ- ਸ- ਅਹ ਗਲੀ ਉਹ ਪਾਸੇ ਨੇ ਤੇ ਉਸ ਉਹ- ਉਸ ਗਲੀ ਤੋਂ ਆਣ ਕੇ ਇਹਨਾਂ ਦੇ ਘਰ ਆਣ ਕੇ ਸਾਡੇ ਘਰੇ ਨੂੰ ਇੱਟਾਂ ਮਾਰੀਆਂ ਨੇ।
ਹੋਰ ਕੋਈ ਕਿਸੇ ਨੇ ਕੋਈ ਕਿਸੇ ਕੋਲ ਹੋਰ ਹੈਗਾ ਕੋਈ?
ਹਾਂ, ਜਿਸ ਉਹ ਆਪਣੇ ਕੀ ਨਾਮ, ਸੁਖਵਿੰਦਰ ਸਿੰਘ ਉਹਦਾ, ਸੁਖਵਿੰਦਰ ਸਿੰਘ ਆਣ ਕੇ ਗਲੀ ਦੇ, ਬਿੰਦਰ ਸਿੰਘ ਉਹਨੇ ਗਲੀ 'ਚ ਆਣ ਕੇ ਫਾਇਰ ਕੀਤੇ ਆ।
ਹਾਂ, ਬਿੰਦਰ ਬਿੰਦਰ
ਇੱਕ ਮੁੰਡੇ ਦੇ ਥੋੜ੍ਹੀ ਜਿਹੀ ਗੋਲੀ ਲੱਗੀ ਆ ਗਿੱਟੇ 'ਚ। ਵੀਡੀਓ ਹੈਗੀ ਹੈ ਜੀ, ਹੈਗੀ ਵੀਡੀਓ ਹੈਗੀ ਜੀ।
ਹਾਂਜੀ,
ਵੈਪਨ ਲਾਇਸੈਂਸੀ ਕਿ ਜਾਂ ਨਜਾਇਜ਼?
ਨਹੀਂ, ਨਜਾਇਜ਼ ਹੈ ਜੀ, ਦੋ ਨੰਬਰ 'ਚ ਲਈ ਫਿਰਦੇ।
ਦੋ ਨੰਬਰ ਦਾ ਲਈ ਫਿਰਦੇ ਜੀ,
ਅੱਗੇ ਵੀ ਪਿੱਛੇ ਝਗੜਾ ਹੋਇਆ ਸੀ, ਉਹਨਾਂ ਫਾਇਰ ਕੱਢੇ ਸੀ ਦੁਕਾਨਾਂ ਉੱਤੇ। ਅਸੀਂ ਐਸਐਚਓ ਸਾਹਿਬ ਨੂੰ ਲ- ਦੱਸਿਆ ਸੀ, ਲਿਖਵਾਇਆ ਸੀ। ਐਸਐਚਓ ਸਾਹਿਬ ਨੇ ਕੋਈ ਸਾਡੀ ਇਹਦੀ ਕੋਈ ਕਾਰਵਾਈ ਨਹੀਂ ਕੀਤੀ, ਕਾਰਵਾਈ ਨਹੀਂ ਕੀਤੀ।
ਸੁਣਾਈ ਨਹੀਂ ਕੀਤੀ।
ਹੁਣ ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਹਾਂ ਇਨਸਾਫ ਹੋਣਾ ਚਾਹੀਦਾ, ਸਾਡੇ ਇਨਸਾਫ ਮਿਲਣਾ ਚਾਹੀਦਾ ਸਾਨੂੰ।
ਇਹ ਜਿਹੜੇ ਗੁੰਡਾਗਰਦੀ ਵਾਲੇ ਬੰਦੇ ਨੇ ਸਾਰਿਆਂ ਨੂੰ ਇਹ ਤੇ ਫੜ ਕੇ ਲਿਆਉਣਾ ਚਾਹੀਦਾ ਇਹਨਾਂ ਨੂੰ, ਇਹਨਾਂ ਨੂੰ ਕਾਰਵਾਈ ਹੋਣੀ ਚਾਹੀਦੀ।
ਇਹਨਾਂ ਨੂੰ ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ। ਸਾਰੇ ਗੁੰਡਾਗਰਦੀ ਜਿੰਨੇ ਬੰਦੇ ਦਰਖਾਸਤ ਦੇ ਵਿੱਚ ਨਾਂ ਦਿੱਤੇ ਆ, ਐਸ
ਕੱਲ੍ਹ ਨੂੰ ਕੋਈ ਨਜਾਇਜ਼ ਬੰਦਾ ਮਾਰ ਦੇਣ, ਕਿਹੜਾ ਜ਼ਿੰਮੇਵਾਰ ਹੈ?
ਐਸਐਚਓ ਸਾਹਿਬ ਕੋਲ ਦਰਖਾਸਤ ਦਿੱਤੀ ਆ, ਸਾਡੀ ਇਹਦੀ ਇਨਸਾਫ ਹੋਣਾ ਚਾਹੀਦਾ।
ਹੋ ਰਹੀ ਹੈ, ਜਿਹੜੇ ਦੋਸ਼ੀ ਉਹ ਬਖਸ਼ੇ ਨਹੀਂ ਜਾਣਗੇ, ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਕੀ ਕੋਈ ਪਤਾ ਲੱਗ ਨਹੀਂ ਗਿਆ?
ਕੋਈ ਗੱਲ ਨਹੀਂ, ਬੰਦੇ ਸਾਨੂੰ ਕਾਬੂ ਕਰ ਲੈਣ ਦਿਓ, ਫਿਰ ਅੱਗੇ ਤੁਹਾਨੂੰ ਜੋ ਵੀ ਸਾਹਮਣੇ ਆਊਗਾ ਉਹ ਤੋਂ ਜਾਣੂ ਕਰਾ ਦਿੱਤਾ ਜਾਊ।